ਅੱਜ ਅਸੀਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਇਹਨਾਂ ਤੋਰੀਆਂ ਨੂੰ ਅਸੀਂ ਕਾਲੀਆਂ ਤੋਰੀਆਂ ਤੇ ਘਿਓ ਤੋਰੀਆਂ ਵੀ ਕਹਿੰਦੇ ਆ। ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਉੱਥੇ ਇਹਨੂੰ ਕੀ ਕਿਹਾ ਜਾਂਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਕਿਲੋ ਮੈਂ ਕਾਲੀਆਂ ਤੋਰੀਆਂ ਜਿਹੜੀਆਂ ਇਹ ਲਈਆਂ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ। ਛਿੱਲਣ ਤੋਂ ਬਾਅਦ ਇਹਨਾਂ ਨੂੰ ਮੈਂ ਦੋ ਦੋ ਟੁਕੜਿਆਂ ਦੇ ਵਿੱਚੋਂ ਦੀ ਕੱਟ ਕਰ ਲਿਆ। ਵਿੱਚੋਂ ਦੀ ਕੱਟ ਲਗਾ ਕੇ ਇਹਨਾਂ ਨੂੰ ਦੋ ਦੋ ਟੁਕੜਿਆਂ ਦੇ ਵਿੱਚ ਕੱਟ ਕਰਨਾ। ਪਹਿਲੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਛਿੱਲ ਲੈਣਾ। ਉਹ ਛਿੱਲਣ ਲੱਗੇ ਜਿਹੜਾ ਛਿਲਕਾ ਹੈ, ਇੱਕਦਮ ਇਹਨੂੰ ਘਰੇੜ ਕੇ ਨਹੀਂ ਆਪਣਾ ਛਿੱਲਣਾ, ਉੱਪਰੋਂ ਉੱਪਰੋਂ ਆਪਾਂ ਇਹਨੂੰ ਛਿੱਲਣਾ ਹੈ। ਕੁਛ ਇਸ ਤਰ੍ਹਾਂ ਦੇ ਨਾਲ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਤੋਰੀਆਂ ਜਿਹੜੀਆਂ ਮੈਂ ਛਿੱਲ ਕੇ ਕੱਟ ਕੇ ਤਿਆਰ ਕੀਤੀਆਂ ਹੋਈਆਂ, ਇੱਕ ਤੋਰੀ ਮੈਂ ਤੁਹਾਨੂੰ ਦਿਖਾਉਣ ਲਈ ਰੱਖੀ ਹੋਈ ਹੈ। ਤੇ ਹੁਣ ਆਪਾਂ ਇਹਨੂੰ ਛਿੱਲ ਲਿਆ ਤੇ ਉੱਪਰ ਵਾਲਾ ਤੇ ਨੀਚੇ ਵਾਲਾ ਹਿੱਸਾ ਜਿਹੜਾ ਇਹਨੂੰ ਆਪਾਂ ਕੱਟ ਕਰ ਲੈਣਾ। ਕੱਟ ਕਰਕੇ ਵਿੱਚੋਂ ਦੀ ਆਪਾਂ ਇਹਨੂੰ ਚੀਰਾ ਲਗਾ ਕੇ ਦੋ ਦੋ ਟੁਕੜਿਆਂ ਦੇ ਵਿੱਚ ਕੱਟ ਕਰਨਾ ਆ। ਵਿੱਚੋਂ ਦੀ ਚੀਰਾ ਆਪਾਂ ਲਗਾ ਕੇ ਇਹਨੂੰ ਦੋ ਟੁਕੜਿਆਂ ਦੇ ਵਿੱਚ ਕੱਟ ਇਸ ਕਾਰਨ ਕਰਨਾ ਵੀ ਜਦੋਂ ਆਪਾਂ ਇਹਨੂੰ ਪਕਾਵਾਂਗੇ ਤੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਰਚ ਮਿਚ ਜਾਣਗੇ। ਜੇਕਰ ਆਪਾਂ ਗੋਲ ਗੋਲ ਟੁਕੜਿਆਂ ਦੇ ਵਿੱਚ ਕੱਟ ਕਰਾਂਗੇ ਤੇ ਸੈਂਟਰ ਦੇ ਵਿੱਚ ਜਿਹੜਾ ਮਸਾਲਾ ਉਹ ਰਚਦਾ ਮਿਚਦਾ ਨਹੀਂ ਹੈ, ਤੇ ਇਸ ਕਾਰਨ ਇਹਨਾਂ ਨੂੰ ਦੋ ਦੋ ਟੁਕੜਿਆਂ ਦੇ ਵਿੱਚ ਕੱਟ ਕਰਨਾ, ਕੁਝ ਇਸ ਤਰ੍ਹਾਂ ਦੇ ਨਾਲ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਾਰੀਆਂ ਤੋਰੀਆਂ ਮੈਂ ਕੱਟ ਕੇ ਤਿਆਰ ਕਰ ਲਈਆਂ ਆ। ਇੱਥੇ ਮੈਂ ਦੋ ਹਰੀਆਂ ਮਿਰਚਾਂ ਤੇ ਇੱਕ ਲਾਲ ਮਿਰਚ ਲਈ ਹੈ, ਜਿਨ੍ਹਾਂ ਨੂੰ ਮੈਂ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੋਇਆ। ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਦੇਖ ਲਿਓ। ਚਾਰ ਮੈਂ ਪਿਆਜ਼ ਲਏ ਆ, ਜਿਨ੍ਹਾਂ ਨੂੰ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਮੈਂ ਕੱਟ ਕੀਤਾ ਹੈ। ਮੀਡੀਅਮ ਸਾਈਜ਼ ਦੇ ਪਿਆਜ਼ ਸੀ। ਇੱਕ ਅਦਰਕ ਦਾ ਟੁਕੜਾ ਲਿਆ, ਇਹਨੂੰ ਮੈਂ ਥੋੜ੍ਹੀ ਜਿਹੀ ਪਤਲੀ ਪਤਲੀ ਲੰਬੀ ਲੰਬੀ ਸਲਾਈਸ ਦੇ ਵਿੱਚ ਕੱਟ ਕੀਤਾ। ਲਸਣ ਜਿਹੜਾ ਹੈ ਬਰੀਕ ਬਰੀਕ ਛੋਟੀ ਛੋਟੀਆਂ ਜਿਹੜੀਆਂ ਕਲੀਆਂ ਉਹ ਮੈਂ ਲਈਆਂ, ਇਹਨਾਂ ਨੂੰ ਕੱਟਿਆ ਨਹੀਂ ਹੈ। ਚਾਰ ਟਮਾਟਰ ਲਏ ਸੀ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਵੀ ਮੈਂ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹੁਣ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਮੈਂ ਪਤੀਲਾ ਰੱਖਿਆ। ਤੁਸੀਂ ਇਹ ਸਬਜ਼ੀ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ ਤੇ ਪਤੀਲੇ ਦੇ ਵਿੱਚ ਆਪਾਂ ਇਹ ਤੋਰੀਆਂ ਜਿਹੜੀਆਂ ਕੱਟ ਕੇ ਰੱਖੀਆਂ ਇਹ ਪਾ ਦੇਣੀਆਂ। ਤੋਰੀਆਂ ਦੇਖਣ ਦੇ ਵਿੱਚ ਕਿਲੋ ਹੈ ਤੇ ਜ਼ਿਆਦਾ ਲੱਗ ਰਹੀਆਂ, ਪਰ ਜਦੋਂ ਇਹ ਪੱਕ ਜਾਂਦੀਆਂ ਬਹੁਤ ਜ਼ਿਆਦਾ ਘੱਟ ਹੋ ਜਾਂਦੀਆਂ, ਇਸ ਕਾਰਨ ਮੈਂ ਜ਼ਿਆਦਾ ਕੁਆਂਟਿਟੀ ਵਿੱਚ ਇਹ ਸਬਜ਼ੀ ਜਿਹੜੀ ਇਹ ਲਈ ਹੈ। ਹੁਣ ਆਪਾਂ ਪਿਆਜ਼, ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ ਇਹ ਸਭ ਕੁਛ ਆਪਾਂ ਇਹਦੇ ਵਿੱਚ ਹੀ ਇਹਦੇ ਨਾਲ ਹੀ ਪਾ ਦੇਣਾ ਹੈ ਤੇ ਨਾਲ ਹੀ ਪਾਣੇ ਆਪਾਂ ਇਹਦੇ ਵਿੱਚ ਕੁਝ ਮਸਾਲੇ। ਇਹ ਸਬਜ਼ੀ ਝਟਪਟ ਬਣ ਜਾਂਦੀ ਹੈ, ਪਰ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਕਦਮ ਅਲੱਗ ਤਰੀਕਾ ਹੈ ਸਬਜ਼ੀ ਬਣਾਉਣ ਦਾ। ਹੁਣ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਅੱਧਾ ਚਮਚ ਨਮਕ ਪਾਵਾਂਗੇ। ਸਬਜ਼ੀ ਘੱਟ ਹੋ ਜਾਂਦੀ ਹੈ, ਇਸ ਕਾਰਨ ਨਮਕ ਘੱਟ ਹੀ ਪਾਉਣਾ, ਬਾਅਦ ਵਿੱਚ ਟੇਸਟ ਕਰਕੇ ਤੁਸੀਂ ਪਾ ਸਕਦੇ ਹੋ, ਘੱਟ ਵੱਧ ਹੋਏਗਾ ਤਾਂ, ਤੇ ਨਮਕ ਥੋੜ੍ਹਾ ਹੀ ਪਾਇਓ ਪਹਿਲਾਂ। ਅੱਧਾ ਚਮਚ ਮੈਂ ਧਨੀਆ ਪਾਊਡਰ ਦਾ ਪਾਇਆ, ਅੱਧਾ ਚਮਚ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚਾਂ ਦਾ ਪਾਵਾਂਗੇ। ਤਾਂ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਗੈਸ ਦੇ ਉੱਤੇ ਲੋ ਫਲੇਮ ਦੇ ਉੱਤੇ ਰੱਖਣਾ ਹੈ ਤੇ ਨਾਲ ਇਹਦੇ ਵਿੱਚ ਪਾਣਾ ਆਪਾਂ ਤਿੰਨ ਚਮਚ ਦੇਸੀ ਘਿਓ ਦੇ। ਦੇਸੀ ਇਹ ਘਿਓ ਤੋਰੀ ਹੈ ਤੇ ਇਸ ਕਾਰਨ ਇਹਦੇ ਵਿੱਚ ਜਿਹੜਾ ਮੈਂ ਤਿੰਨ ਚਮਚ ਘਿਓ ਪਾ ਰਹੀ ਹਾਂ। ਤੇ ਜੇਕਰ ਤੁਸੀਂ ਘਿਓ ਪਸੰਦ ਨਹੀਂ ਕਰਦੇ, ਤੇਲ ਵੀ ਇਹਦੀ ਜਗ੍ਹਾ ਪਾ ਸਕਦੇ ਹੋ, ਪਰ ਜੇਕਰ ਤੁਸੀਂ ਬਟਰ ਪਾਓਗੇ ਇਹਦੇ ਵਿੱਚ ਤੇ ਬਟਰ ਬਹੁਤ ਹੀ ਜ਼ਿਆਦਾ ਸਵਾਦ ਲੱਗੇਗਾ। ਘਿਓ ਜਾਂ ਬਟਰ ਜਿਹੜਾ ਕੋਸ਼ਿਸ਼ ਕਰਿਓ ਇਹੀ ਦੋਨਾਂ ਚੀਜ਼ਾਂ ਵਿੱਚੋਂ ਇੱਕ ਚੀਜ਼ ਪਾਉਣ ਦੀ। ਬਟਰ ਜਿਹੜਾ ਘਰ ਦਾ ਬਣਿਆ ਹੋਏਗਾ ਜਾਂ ਫਿਰ ਰੈਡੀਮੇਡ ਜਿਹੜਾ ਕੋਈ ਵੀ ਤੁਸੀਂ ਲੈ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਣੀ ਹੈ। ਗੈਸ ਦੀ ਫਲੇਮ ਹਾਲੇ ਲੋ ਹੀ ਰੱਖਣੀ ਹੈ।
ਸਾਰੇ ਮਸਾਲੇ ਜਿਹੜੇ ਸਬਜ਼ੀ ਦੇ ਵਿੱਚ ਮਿਕਸ ਕਰਨੇ ਆ। ਇਹ ਸਬਜ਼ੀ ਦੀ ਖਾਸ ਗੱਲ ਇਹ ਹੈ ਕਿ ਸਾਰੀਆਂ ਚੀਜ਼ਾਂ ਇੱਕੋ ਵਾਰੀ ਇਹਦੇ ਵਿੱਚ ਪੈ ਜਾਂਦੀਆਂ ਤੇ ਸਬਜ਼ੀ ਬਹੁਤ ਹੀ ਟੇਸਟੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਬਾਰ-ਬਾਰ ਇਹਦੇ ਵਿੱਚ ਕੋਈ ਵੀ ਚੀਜ਼ ਪਾਉਣ ਦੀ ਲੋੜ ਜਿਹੜੀ ਹੈ ਨਹੀਂ ਪੈਂਦੀ ਔਰ ਬਹੁਤ ਹੀ ਘੱਟ ਮਸਾਲਿਆਂ ਨਾਲ ਇਹ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਪੰਜ ਮਿੰਟ ਲਈ ਲੋ ਫਲੇਮ ਦੇ ਉੱਤੇ। ਪੰਜ ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਦਾ ਢੱਕਣ ਚੁੱਕ ਕੇ ਇਹਨੂੰ ਹਿਲਾ ਡੁਲਾ ਦੇਵਾਂਗੇ। ਸਿਰਫ ਪੰਜ ਮਿੰਟ ਲਈ ਢੱਕਣਾ ਲੋ ਫਲੇਮ ਤੇ। ਸਬਜ਼ੀ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ, ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਪਾਣਾ। ਹੁਣ ਆਪਾਂ ਫੇਰ ਤੋਂ ਇਹਨੂੰ ਢੱਕਾਂਗੇ ਪੰਜ ਮਿੰਟ ਲਈ। ਹੁਣ ਆਪਾਂ ਮੀਡੀਅਮ ਫਲੇਮ ਦੇ ਉੱਤੇ ਇਹਨੂੰ ਢੱਕਣਾ। ਗੈਸ ਮੈਂ ਮੀਡੀਅਮ ਕਰ ਦਿੱਤੀ ਸੀ, ਇਹਨੂੰ ਪੰਜ ਮਿੰਟ ਲਈ ਢੱਕਿਆ ਤਾਂ ਤੁਸੀਂ ਦੇਖੋ ਪਾਣੀ ਕਿੰਨਾ ਜ਼ਿਆਦਾ ਛੱਡ ਦਿੱਤਾ ਸਬਜ਼ੀ ਨੇ। ਇਸੇ ਕਾਰਨ ਮੈਂ ਤੁਹਾਨੂੰ ਕਿਹਾ ਸੀ ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਾ ਪਾਇਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਡੁਲਾ ਕੇ ਫਿਰ ਤੋਂ ਪੰਜ ਮਿੰਟ ਲਈ ਢੱਕ ਦੇਣਾ, ਫਿਰ ਤੋਂ ਮੀਡੀਅਮ ਫਲੇਮ ਤੇ ਹੀ ਢੱਕਣਾ ਕਿਉਂਕਿ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ। ਪੰਜ ਮਿੰਟ ਹੋਰ ਹੋ ਗਏ ਆ, ਪੰਦਰਾਂ ਮਿੰਟ ਕੁੱਲ ਹੋ ਗਏ ਆ ਸਬਜ਼ੀ ਜਿਹੜੀ ਹੈ ਬਣਦੇ ਹੋਏ। ਤਾਂ ਹੁਣ ਆਪਾਂ ਇਹਨੂੰ ਹਿਲਾ ਡੁਲਾ ਦੇਣਾ। ਪਾਣੀ ਦੇਖੋ ਕਿੰਨਾ ਜ਼ਿਆਦਾ ਸਬਜ਼ੀ ਦੇ ਵਿੱਚ। ਤੇ ਜੇਕਰ ਤੁਹਾਨੂੰ ਇੱਦਾਂ ਦੀ ਸਬਜ਼ੀ ਪਸੰਦ ਹੈ ਥੋੜ੍ਹੀ ਰਸਲੀ ਰਸਲੀ, ਤੇ ਫਿਰ ਤੁਸੀਂ ਇਸੇ ਤਰੀਕੇ ਦੀ ਰਹਿਣ ਦਿਓ ਤੇ ਇਸ ਇਹਦੇ ਵਿੱਚ ਗਰਮ ਮਸਾਲਾ ਤੇ ਧਨੀਆ ਪਾ ਕੇ ਇਹਨੂੰ ਸਰਵ ਕਰ ਲਿਓ। ਪਰ ਮੈਂ ਥੋੜ੍ਹੀ ਜਿਹੀ ਇਹਨੂੰ ਗਾੜ੍ਹੀ ਕਰਨ ਜਾ ਰਹੀ ਹਾਂ, ਇਸ ਕਾਰਨ ਇਹਨੂੰ ਮੈਂ ਹਾਈ ਫਲੇਮ ਤੇ ਤਿੰਨ ਤੋਂ ਚਾਰ ਮਿੰਟ ਹੋਰ ਪਕਾਵਾਂਗੀ। ਪਰ ਹੁਣ ਆਪਾਂ ਇਹਨੂੰ ਨੰਗਾ ਛੱਡ ਕੇ ਪਕਾਉਣਾ, ਢੱਕਣਾ ਬਿਲਕੁਲ ਨਹੀਂ ਹੈ। ਇਹ ਸਬਜ਼ੀ ਜਿਹੜੀ ਹੈ ਮੈਂ ਫੁਲਕਿਆਂ ਦੇ ਨਾਲ ਸਰਵ ਸਰਵ ਕਰਨੀ ਹੈ, ਇਸ ਕਾਰਨ ਇਹਨੂੰ ਮੈਂ ਥੋੜ੍ਹਾ ਜਿਹਾ ਗਾੜ੍ਹਾ ਕਰ ਰਹੀ ਹਾਂ। ਪੰਜ ਮਿੰਟ ਇਹਨੂੰ ਮੈਂ ਹੋਰ ਪਕਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਤੇ ਹਰਾ ਧਨੀਆ ਪਾ ਕੇ ਮਿਕਸ ਕਰ ਦੇਵਾਂਗੇ ਤੇ ਸਬਜ਼ੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੈ। ਤੇ ਗੈਸ ਬੰਦ ਕਰ ਦੇਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਇਹਨੂੰ ਸਾਡੇ ਘਿਓ ਤੋਰੀਆਂ ਕਿਹਾ ਜਾਂਦਾ, ਇਸ ਕਾਰਨ ਮੈਂ ਇਹਨਾਂ ਨੂੰ ਘਿਓ ਤੋਰੀਆਂ ਜਿਹੜਾ ਕਹਿ ਰਹੀ ਹਾਂ ਤੇ ਤਾਂ ਹੀ ਇਹਦੇ ਵਿੱਚ ਮੈਂ ਘਿਓ ਪਾਇਆ। ਤੇ ਸਬਜ਼ੀ ਨੂੰ ਗਰਮਾ ਗਰਮ ਤੁਸੀਂ ਰੋਟੀ, ਪਰਾਂਠੇ, ਪੂਰੀ ਜਿਹਦੇ ਨਾਲ ਵੀ ਮਰਜ਼ੀ ਖਾਇਓ, ਚੌਲਾਂ ਨਾਲ ਵੀ ਖਾਇਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ ਖਾਣ ਦੇ ਵਿੱਚ। ਤੁਹਾਨੂੰ ਤੋਰੀਆਂ ਦੀ ਸਬਜ਼ੀ ਦੀ ਰੈਸਪੀ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਰੈਸਪੀ ਵਿੱਚ। ਸਤਿ ਸ਼੍ਰੀ ਅਕਾਲ ਜੀ।